ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਸੋ ਆਪਾਂ ਸਾਰੇ ਠੀਕ ਠਾਕ ਆ, ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸੋ ਅੱਜ ਹੈ ਜੀ ਮਾਘੀ, ਸਾਰਿਆਂ ਨੂੰ ਮਾਘੀ ਦੀਆਂ ਬਹੁਤ ਬਹੁਤ ਵਧਾਈਆਂ। ਚੌਦਾਂ ਤਰੀਕ ਤੇ ਅੱਜ ਕਾਫੀ ਦਿਨਾਂ ਬਾਅਦ ਸਕੂਲ ਲੱਗਣ ਲੱਗੇ ਆ। ਹਰਿੰਦਰ ਸਕੂਲ ਚੱਲਿਆ, ਹਰਮਨ ਦਾ ਸਕੂਲ ਦਸ ਵਜੇ ਲੱਗਣਾ, ਇਹ ਥੋੜਾ ਜਿਹਾ ਲੇਟ ਜਾਊਗਾ। ਚਲੋ ਪੁੱਤ।
ਦਸਤਾਨੇ ਇੱਥੇ ਕੋਈ
ਦਸਤਾਨੇ ਤੁਹਾਡੇ ਉੱਥੇ ਸੀ ਸ਼ਾਇਦ ਪਏ, ਇੱਥੇ।
ਕਿੱਥੇ?
ਇਹ ਹਰਿੰਦਰ ਦੇ ਆ। ਹਰਿੰਦਰ ਆ ਤਾਂ ਪਾਓ।
ਉਹ ਡੈਰੀ ਵਾਲੇ
ਸੋ ਹਰਿੰਦਰ ਕਾਫੀ ਦਿਨਾਂ ਬਾਅਦ ਅੱਜ ਸਕੂਲੇ ਚੱਲਿਆ। ਹਰਿੰਦਰ, ਕਿਵੇਂ ਦਾ ਲੱਗਦਾ ਅੱਜ ਸਕੂਲੇ ਚੱਲਿਆ?
ਦੋ ਦਿਨਾਂ ਤੇ ਵਿਹਲਾ।
ਅੱਜ ਬਾਹਰ ਬਹੁਤ ਠੰਡ ਹੋਈ ਪਈ ਫੇਰ।
ਹੈ।
ਹਰ ਇਹਨਾਂ ਨੂੰ ਐ ਸੀ ਬੱਚਿਆਂ ਨੂੰ ਵੀ ਹਜੇ ਵੀ ਛੁੱਟੀਆਂ ਵਧਣਗੀਆਂ ਹਨਾ, ਛੁੱਟੀਆਂ ਵਧੀਆਂ ਨਹੀਂ। ਦੇਖੋ ਬਾਹਰ ਬਹੁਤ ਜ਼ਿਆਦਾ ਧੁੰਦ ਹੋਈ ਪਈ ਆ। ਤੇ ਇੱਥੇ ਆਪਾਂ ਰਾਤ ਲੋਹੜੀ ਲਾਈ ਸੀਗੀ। ਆ ਦੇਖੋ, ਜਦੋਂ ਠੰਡ ਹੁੰਦੀ ਮੱਲੋ ਮੱਲੀ ਮੂੰਹ ਚੋਂ ਸੀ ਸੀ ਨਿਕਲਦਾ। ਆ ਦੇਖੋ, ਇੱਥੇ ਆਪਾਂ ਰਾਤ ਲਾਈ ਸੀ ਲੋਹੜੀ। ਹੁਣ ਆਪਾਂ ਬਸ ਇਹਨੂੰ ਤੋਰ ਕੇ ਸਕੂਲ, ਫਿਰ ਇਹ ਸਾਰਾ ਝਾੜੂ ਲਾਉਂਦੇ ਆ ਇੱਥੇ ਬੋਕਰ। ਤੇ ਬਾਹਰ ਅੱਜ ਬਹੁਤ ਜ਼ਿਆਦਾ ਠੰਡ ਆ। ਉਧਰ ਰਾਤ ਆਪਾਂ ਬਣਾਈ ਸੀ ਖੀਰ, ਉਹ ਰਿੱਧੀ ਮਾਘ ਖਾਧੀ ਤੇ ਹਰਿੰਦਰ ਨੇ ਥੋੜੀ ਜਿਹੀ ਖਾ ਲਈ, ਦਮਨ ਨੇ ਖਾ ਲਈ, ਬਾਕੀ ਆਪਾਂ ਸਾਰੇ ਰਹਿੰਦੇ ਆ, ਹੁਣ ਖਾ ਲੈਂਦੇ ਆ। ਦੇਖੋ ਬਾਹਰ। ਸੋ ਇੱਧਰ ਹਰਿੰਦਰ ਚੱਲਿਆ ਆਪਦੇ ਡੈਡੀ ਨਾਲ ਸਕੂਲ। ਔਖਾ ਤਾਂ ਬਹੁਤ ਹੋ ਜਾਂਦਾ, ਅੱਜ ਫਿਰ ਧੁੰਦ ਬਹੁਤ ਹੋ ਗਈ, ਵੈਨਾਂ ਤੇ ਜਿਹੜੇ ਬੱਚੇ ਆਉਂਦੇ ਆ ਨਾ, ਬਹੁਤ ਜ਼ਿਆਦਾ ਔਖਾ ਹੋ ਜਾਂਦਾ। ਚਲੋ ਦੇਖੋ, ਪਰ ਸਕੂਲ ਤਾਂ ਖੁੱਲਣੀ ਆ ਹੁਣ, ਗਾਂਹ ਪੇਪਰ ਆ ਰਹੇ ਬੱਚਿਆਂ ਦੇ ਹਨਾ, ਫਾਈਨਲ। ਸੋ ਇੱਧਰ ਇਹਦੇ ਡੈਡੀ ਇਹਨੂੰ ਸਕੂਟਰੀ ਤੇ ਛੱਡ ਕੇ ਆਉਣਗੇ। ਹਰਮਨ ਅੱਜ ਅਲੱਗ ਜਾਊਗਾ ਕਿਉਂਕਿ ਹਰਮਨ ਦਾ ਸਕੂਲ ਦਸ ਵਜੇ ਲੱਗਣਾ, ਹਰਿੰਦਰ ਦਾ ਸਕੂਲ ਲੱਗਣਾ ਨੌ ਵਜੇ। ਚਲੋ ਵੀ ਅੱਜ ਆਪਾਂ ਕੱਪੜੇ ਦੇਖਦੇ ਹਾਂ, ਕੱਪੜੇ ਥੋੜੇ ਸੀਗੇ, ਮੇਰਾ ਇਰਾਦਾ ਬਣਦਾ ਵੀ ਅੱਜ ਆਪਾਂ ਕੱਪੜੇ ਨਾ ਧੋਈਏ। ਦੁੱਧ ਤਾਂ ਰੱਖ ਲਿਆ, ਤੂੰ ਵੀ ਬਹਿ ਜਾ। ਲਓ ਵੀ ਇਹ ਚੱਲਿਆ ਸਕੂਲ, ਹੁਣ ਤਿੰਨ ਵਜੇ ਆਊਗਾ ਅੱਜ। ਬਾਏ ਬਾਏ, ਦੂਰ ਤੱਕ ਬਾਏ ਕਰਨ ਦਾ ਬਾਹਲਾ ਚਾਅ। ਚਲੋ ਵੀ ਆਪਾਂ ਵੀ ਆਪਦੇ ਕੰਮ ਕੁੰਮ ਕਰਦੇ ਹਾਂ, ਸਾਰੇ ਨਿਬੇੜਦੇ ਹਾਂ। ਤੇ ਇੱਧਰ ਆਪਾਂ ਰਾਤ ਬਣਾਈ ਸੀ, ਮੰਮੀ ਆਵਾਜ਼ਾਂ ਮਾਰੀ ਜਾਂਦੇ ਆ।
ਖੀਰ। ਸੋ ਦਮਨ ਖਾ ਗਿਆ ਤੇ ਆਪਾਂ ਹੁਣ ਖਾਂਦੇ ਆ। ਦੀਦੀ ਹੋਣੇ ਵੀ, ਹਰਿੰਦਰ ਨੂੰ ਰੋਟੀ ਪਕਾਤੀ ਆ। ਚਲੋ ਲੈ ਆਓ ਬਈ, ਟਾਈਮ ਹੋ ਗਿਆ ਸ਼ਾਮ ਦਾ ਤੇ ਅੱਜ ਮਾਘੀ ਦਾ ਦਿਨ ਆ ਤੇ ਸਾਡੇ ਇੱਥੇ ਨੇੜੇ ਹੀ ਮੇਲਾ ਲੱਗਦਾ ਮਾਘੀ ਦਾ। ਇਹ ਚਾਰੇ ਜਾਣੇ ਮਾਘੀ ਦਾ ਮੇਲਾ ਵੇਖਣ ਚੱਲੇ ਇੱਕੋ ਮੋਟਰਸਾਈਕਲ ਤੇ ਚੜ੍ਹ ਕੇ। ਦੇਖੋ, ਆਪਣੇ ਬਿਲਕੁਲ ਨਾਲ ਪਿੰਡ ਹੀ ਲੱਗਦਾ ਮੇਲਾ। ਇਹ ਮੇਲਾ ਵੇਖਣ ਚੱਲੇ ਆ ਹੁਣ। ਪੌਣੇ ਚਾਰ ਦਾ ਟਾਈਮ ਹੋ ਗਿਆ ਸ਼ਾਮ ਦਾ ਤੇ ਆਪਾਂ ਇੱਧਰ ਸਿਰ ਨਹਾ ਲਏ ਸੀਗੇ। ਅੱਜ ਇਹਨਾਂ ਸਕੂਲ ਲੱਗਾ ਸੀ, ਹਰਿੰਦਰ ਥੋੜਾ ਜਿਹਾ ਕੰਮ ਕਰ ਗਿਆ, ਥੋੜਾ ਜਿਹਾ ਉਵੇਂ ਹੀ ਪਿਆ। ਲਓ ਵੀ, ਚਾਹ ਵਾਲੀ ਥਰਮੋਸ਼ ਇੱਥੇ ਰੱਖ ਲਓ ਫਿਰ, ਆ ਤਾਂ ਹੁਣ ਅੰਦਰ ਤਾਂ ਕੀ ਕਰਨੀ ਆ। ਆਪਾਂ ਸਿਰ ਨਹਾਤੇ ਸੀਗੇ ਅੱਜ। ਅੱਜ ਨਾ ਹੁਣ ਧੁੱਪ ਨਿਕਲੀ ਸੀ, ਫਿਰ ਮੈਂ ਆ ਕੇ ਸਿਰ ਨਹਾਤੀ। ਸੋ ਹੁਣ ਆਪਾਂ ਸਿਰ ਨੂੰ ਲਾਉਂਦੇ ਤੇਲ ਤੇ ਵਾਹ ਲੈਨੇ ਆ। ਦੀਦੀ ਉੱਧਰ ਕਿਸੇ ਦਾ ਸੂਟ ਆਇਆ ਸੀ, ਉਹ ਸਿਉਂ ਰਹੇ ਆ। ਸਾਰੇ ਕਮੈਂਟ ਕਰਕੇ ਦੱਸਿਓ ਵੀ ਸਾਰਿਆਂ ਨੇ ਲੋਹੜੀ ਕਿਵੇਂ ਮਨਾਈ। ਜੀ ਕਿਸੇ ਦਾ ਸੂਟ ਸਿਉਂ ਰਿਹਾ, ਸਲਵਾਰ ਜੋੜ ਰਹੇ। ਅੱਜ ਆਪਾਂ ਸ਼ਾਮ ਨੂੰ ਸਬਜ਼ੀ ਬਣਾਉਣੀ ਹੈ।
ਸਾਗ ਪਿਆ।
ਸਾਗ ਪਿਆ। ਹਾਂ, ਪਰ ਆਪਾਂ ਕੱਲ ਸਾਗ ਬਣਾਇਆ ਸੀ, ਅੱਜ ਆਪਾਂ ਉਹੀ ਖਾ ਲਾਂਗੇ ਪਿਆ।
ਅੱਜ ਆਪਾਂ ਵੀ ਦੋ ਕੰਮ ਕਰ ਲਏ ਆ। ਨਾ ਤਾਂ ਆਪਾਂ ਅੱਜ ਕੱਪੜੇ ਧੋਤੇ ਆ, ਮਾਘੀ ਨੂੰ ਮੈਲ ਨਹੀਂ ਦਿੱਤੀ ਗਈ। ਸਾਡੀ ਨਾਨੀ ਕਹਿ ਦਿੰਦੀ ਸੀ, ਦਾਦੀ ਕਹਿ ਦਿੰਦੀ ਸੀ ਵੀ ਮਾਘੀ ਨੂੰ ਮੈਲ ਨਹੀਂ ਦੇਣੀ ਗੀ। ਤੇ ਇੱਕ ਕਰਦ ਦੇ ਨਾਲ ਕਹਿੰਦੇ ਕੁਛ ਚੀਰਨਾ ਨੀ ਗਾ।
ਹਾਂ।
ਅੱਜ ਆਪਾਂ ਉਹ ਦੋਨੇ ਕੰਮ ਆ ਜਿਹੜੇ ਕਰ ਲਏ। ਅੱਜ ਆਪਾਂ ਕਰਦ ਦੇ ਨਾਲ ਕੁਛ ਚੀਰਿਆ ਵੀ ਨਹੀਂ, ਕਿਉਂਕਿ ਕੱਲ ਆਪਾਂ ਸਾਗ ਬਣਾਇਆ ਸੀ, ਉਹਨੂੰ ਤੜਕਾ ਕੱਲ ਲਾ ਲਿਆ ਸੀ, ਉਹ ਅੱਜ ਖਾ ਲਾਂਗੇ। ਨਾ ਹੀ ਅੱਜ ਆਪਾਂ ਕੱਪੜੇ ਧੋਤੇ ਆ। ਰੋਜ਼ ਕੱਪੜੇ ਧੋਈ ਦੇ, ਚੱਲ ਇੱਕ ਦਿਨ ਨਾ ਧੋਵਾਂਗੇ ਤਾਂ ਕੀ ਹੈ।
ਹਾਂ, ਅੱਜ ਅੱਜ ਵੈਸੇ ਥੋੜੇ ਸੀ ਕੱਪੜੇ।
ਹਾਂ, ਕੱਲ ਨੂੰ ਕੋਈ ਨਹੀਂ ਦੋ ਵੱਧ ਧੋਤੇ ਜਾਣਗੇ।
ਕੱਲ ਵਾਹਵਾ ਸਾਰੇ ਸੀਗੇ ਕੱਪੜੇ ਕੱਲ ਜਿਹੜੇ ਧੋ ਲਏ।
ਹਮ।
ਚਲ ਹੁਣ ਨਾ ਮੈਂ ਥੋੜਾ ਜਿਹਾ ਸਿਰ ਸੁਕਾਵਾਂ ਤੇ ਸਿਰ ਸੁਕਾ ਕੇ ਤੇ ਫੇਰ ਬਾਹਰ ਨਾ ਧੁੱਪ ਤਾਂ ਹੈਗੀ ਆ, ਪਰ ਬਾਹਰ ਉਹ ਆ ਵੀ
ਪਰ ਇਹ ਵੀ ਸੇਕ ਆ, ਇੱਥੇ ਅੰਦਰ ਤਾਂ ਬੈਠਿਆਂ ਨੂੰ ਠੰਡ ਹੀ ਚੜੀ ਜਾਂਦੀ ਆ।
ਹਵਾ। ਹਾਂ, ਆਪਣੇ ਹੀਟਰ ਆ ਆਹ ਹਾਂ ਦੇਖੋ ਆਹ ਵਾਲਾ, ਇਹਦੇ ਮੂਹਰੇ ਨਾ ਬਹਿ ਕੇ ਤੇ ਹੁਣ ਆਪਾਂ ਸਿਰ ਜਿਹਾ ਸੁਕਾਉਂਦੇ ਆ।
ਮੈਂ ਵੀ ਇੱਥੇ ਉਦੋਂ ਧੁੱਪ ਹੀ ਲੈਣੀ ਸੀ ਜਦੋਂ ਮੈਂ ਨਹਾਤੀ ਆ।
ਚਲੋ ਬਈ,
ਲਓ ਜੀ, ਹਰਿੰਦਰ ਖਰੀਦ ਲਿਆ ਆ ਪਿਸਤੌਲ, ਨਾਲ ਗੋਲੀਆਂ। ਕਿੰਨੀਆਂ ਗੋਲੀਆਂ ਪੈਂਦੀਆਂ ਹਰਿੰਦਰ ਇਹਦੇ 'ਚ?
ਜਿੰਨੀਆਂ ਮਰਜ਼ੀ।
ਜਿੰਨੀਆਂ ਮਰਜ਼ੀ ਪਾ ਲਓ।
ਇੱਕ ਹੀ ਪੈਂਦੀ ਹੈ।
ਨਾ, ਇੱਕ ਨਾ ਇੱਕ ਜਿਹੜੀ
ਹਾਂ,
ਨਹੀਂ, ਇੱਕ ਵਾਰੀ 'ਚ ਕਿੰਨੀਆਂ ਪੈਂਦੀਆਂ?
ਇੱਕ ਵਾਰ ਚਾ ਪੂਰਾ ਭਰ ਜੂਗਾ।
ਹੂੰ, ਵਾਹਵਾ ਪੈ ਜਾਂਦੇ, ਚਾਰ ਪੰਜ ਪੈ ਜਾਂਦੇ,
ਆ ਹਾਂ, ਇੱਥੋਂ ਤੱਕ ਭਰ, ਇੱਥੋਂ ਤੱਕ ਭਰ ਜੂਗਾ।
ਠੀਕ ਆ।
ਚਾਰ ਪੰਜ ਪੈ ਜਾਂਦੇ।
ਤੂੰ ਕੀ ਕਹਿੰਦਾ ਸੀ ਸਾਨੂੰ? ਆਂਦਾ ਨਾ ਤੁਹਾਡਾ ਸਿਰ ਖਾਣ ਵਾਲਾ ਲੈ ਕੇ ਆਉਂਗਾ ਮੇਲੇ ਤੋਂ।
ਜੇ ਸਰ ਵੀ ਖਾਂਦੇ, ਇਹ ਵੀ ਖਾਂਦੇ ਹੀ ਆ। ਆ
ਅੱਗੇ ਉਹ ਲਿਆਉਂਦਾ ਹੁੰਦਾ ਵਾਜਾ ਜਿਹਾ ਹਰ ਵਾਰੀ ਜਦ ਸਕੂਲੋਂ ਆਇਆ ਨਾ, ਆਂਦਾ ਤੁਹਾਡਾ ਸਿਰ ਖਾਣ ਵਾਲਾ ਲੈ
ਲਿਆਉਂਦਾ ਹੁਣ ਯਾਦ ਹੀ ਨਹੀਂ,
ਆ ਲੈ, ਆ ਵੀ ਖਾਂਦੇ ਹੀ ਆ।
ਕੇ ਆਉਂਗਾ। ਮੈਂ ਕਿਹਾ ਸਾਡਾ ਸਿਰ ਹੀ ਖਾਣਾ, ਹੋਰ ਕੁਛ ਥੋੜਾ ਖਾ, ਹੋਰ ਕੁਛ ਖਾ ਲਾ।
ਯਾਦ ਹੀ ਨਹੀਂ ਰਿਹਾ ਕੀ ਲਿਆਉਣਾ। ਲਿਆ ਕੇ ਦੇਣਾ ਸੀ ਉਹਦਾ ਤੈਨੂੰ ਹੀ
ਭਾਂਪੂ ਜਿਹਾ। ਮੱਝਾਂ ਵੀ ਅੰਦਰ ਕਰਨ ਵਾਲੀਆਂ,
ਲਿਆਉਣਾ ਸੀ, ਹੁਣ ਲਿਆ ਕੇ ਦੇ ਜੇ
ਆ ਜਿਹੜੀ ਹੁਣ ਨਾ ਹੁਣ
ਪਸ਼ੂ ਵੀ ਅੰਦਰ ਕਰਨ ਵਾਲੇ ਆ।
ਕਰ ਲਊ।
ਛੇ ਵੱਜ ਗਏ। ਅੱਗੇ ਮੈਂ ਛੇ ਵਜੇ ਕਰ ਦਿੰਦੀ ਹੁੰਦੀ ਆ।
ਪੰਜ ਮਿੰਟ ਘੱਟ
ਪੰਜ ਵੀ ਹੋ ਜਾਣਗੇ, ਕੋਈ ਨਹੀਂ।
ਕਿੰਨਾ ਟਾਈਮ ਹੋ ਗਿਆ?
ਛੇ ਵੱਜਣ ਵਾਲੇ ਆ। ਇੰਨਾ ਚਿਰ ਉੱਥੇ ਕੀ ਕੀਤਾ ਮੇਲੇ ਤੇ?
ਝੂਟੇ।
ਝੂਟੇ ਵੀ ਲਏ?
ਹਾਂ, ਤੇ ਇੱਕ ਸਿੱਟਿਆਂ ਵਾਲਾ ਰਿੰਗ ਜੀ।
ਅੱਛਾ,
ਰਿੰਗ ਜੀ ਉਹ ਕਿਹੜਾ ਪਏ ਆ, ਖਰਾਬ ਹੀ ਕਰਕੇ ਆਇਆ।
ਸਾਡੇ ਵਾਸਤੇ ਤਾਂ ਕੁਛ ਲੈ ਕੇ ਨਹੀਂ ਆਏ ਮੇਲੇ ਤੋਂ। ਹੈਂ,
ਲਿਆ ਹੁਣ ਕੀ ਲਿਆ ਦੱਸ ਮੰਮੀ ਨੂੰ।
ਕੁਛ ਨਹੀਂ।
ਸਾਡੇ ਵਾਸਤੇ ਕੀ ਲੈ ਕੇ ਆਏ ਮੇਲੇ ਤੋਂ?
ਕੁਛ ਵੀ ਨਹੀਂ ਲਿਆਇਆ।
ਆ ਜਿਹੜੀ ਛੱਲਾ ਲਿਆ ਸੀਗਾ ਇੱਕ।
ਉਹ ਥੋੜਾ ਤਾਂ ਮੋਟਰਸਾਈਕਲ ਤੇ ਉਹ ਥੋੜਾ ਹੀ ਪਾਉਣਾ, ਚਾਬੀ ਚ ਪਾਉਣਾ।
ਉਹਦਾ ਮੋਟਰਸਾਈਕਲ ਦੀ ਚਾਬੀ 'ਚ ਪੈ ਜੂ ਛੱਲਾ ਤਾਂ। ਪਿਸਤੌਲ ਤੂੰ ਲੈ ਆਇਆ ਆਪਦੇ ਖੇਡਣ ਨੂੰ, ਹੈਂ?
ਖਾਣ ਨੂੰ ਦੱਸ ਹੁਣ ਕੀ ਲਿਆਇਆ।
ਝੂਟੇ ਉੱਥੇ ਤੂੰ ਲੈ ਆਇਆ, ਤੇ ਸਾਡੇ ਵਾਸਤੇ ਕੀ ਲੈ ਕੇ ਆਇਆ?
ਉੱਧਰ ਮੂੰਹ ਕਰ, ਦੱਸ ਹੁਣ ਉੱਧਰ ਮੂੰਹ ਕਰ।
ਬੋਲ।
ਕੀ
ਹੈਂ,
ਕੀ ਲੈ ਕੇ ਆਉਂਦਾ?
ਖਾਣ ਨੂੰ ਲਿਆ ਕੇ ਨਹੀਂ ਦੇਣਾ ਕੁਛ।
ਉੱਥੇ ਕੁਛ ਵੀ ਹੈ ਨਹੀਂ ਸੀ ਸਾਡੇ ਵਾਸਤੇ ਤਾਂ ਕੁਛ ਵੀ ਹੈ ਨਹੀਂ ਸੀਗਾ। ਹੈ ਹਰਿੰਦਰ,
ਕੁਛ ਨਹੀਂ ਸੀਗਾ,
ਕੁਛ ਨਹੀਂ ਸੀਗਾ ਉੱਥੇ।
ਧੱਕੇ ਖਾਦੇ ਆ।
ਮੇਲੇ 'ਚ ਹੋਰ ਕੀ ਹੁੰਦਾ? ਮੇਲੇ 'ਚ ਹੋਰ ਕੀ ਹੁੰਦਾ?
ਭੀੜ ਹੀ ਬਹੁਤ ਸੀਗੀ ਅੱਜ।
ਹਾਂ, ਭੀੜ ਹੀ ਹੁੰਦੀ ਆ ਉੱਥੇ। ਚੱਲ ਹੁਣ ਬੈਗ ਖੋਲ ਲੋ। ਹਰਮਨ ਕਿੱਧਰ ਗਿਆ? ਉਹਨੂੰ ਵੀ ਕਿਹਾ ਬੈਗ ਖੋਲ ਲਾ।
ਕੰਮ ਹੀ ਨਹੀਂ ਮਿਲਿਆ।
ਕਿਉਂ, ਆ ਕੇ ਤਾਂ ਆਖੀ ਜਾਂਦਾ ਸੀ ਇੰਨਾ ਕੰਮ ਮਿਲ ਗਿਆ, ਇੰਨਾ ਕੰਮ ਮਿਲ ਗਿਆ। ਲਓ ਜੀ, ਟਾਈਮ ਆ ਜਿਹੜਾ ਛੇ ਵੱਜ ਗਿਆ। ਹੁਣ ਦਿਨਾਂ ਦਾ ਜਿਹੜਾ ਕਾਫੀ ਫਰਕ ਪੈ ਗਿਆ ਵੈਸੇ। ਅੱਗੇ ਛੇ ਵਜੇ ਜਿਹੜਾ ਹਨੇਰਾ ਹੋ ਜਾਂਦਾ ਸੀਗਾ, ਹੁਣ ਹਜੇ ਪੂਰਾ ਦਿਨ ਜਿਹਾ ਹੀ ਖੜਾ। ਹਰਮਨ ਤਾਂ ਉਹ ਬੈਠਾ ਅੱਗ ਸੇਕੀ ਜਾਂਦਾ ਚੁੱਲ੍ਹੇ ਮੂਹਰੇ। ਬੈਗ ਨਹੀਂ ਖੋਲਣਾ ਅੱਜ ਸਕੂਲੋਂ ਆ ਕੇ ਤੁਮੇ ਰੱਖਤਾ ਬੈਗ।
ਪਾਲੀ ਕਿਹੜੀ ਪੱਤ ਦੇਣਾ? ਅੱਛਾ ਸੱਚ, ਤੇਰੀ ਸਿਆਲ ਵਾਲੀ ਗ੍ਰੇ ਆ, ਤੂੰ ਵੀ ਹੁਣ ਪਾ ਕੇ ਵੇਖ ਲੈਂਦਾ ਫਿਰ।
ਹੈਂ ਪੈਂਟ ਮੈਂ ਕਿਹਾ ਅੱਜ ਚਿੱਟੀ ਪਾਈ, ਜਦੋਂ ਥੱਲੋਂ ਦੀ ਆਂਦੀ ਮੇਰੀ ਭੀੜੀ ਲੱਗਦੀ
ਕੀ?
ਉਹ ਖੁੱਲੀ ਆ, ਗਰੇ ਖੁੱਲੀ ਆ,
ਆ।
ਉਹਦਾ ਵੀ ਲੱਕ ਤਾਂ ਮੈਨੂੰ ਲੱਗਦਾ ਭੀੜਾ ਜਿਹਾ ਹੀ ਹੋਣਾ।
ਤੇ ਮੈਂ ਮੈਂ ਇਹਨੂੰ ਕਹੀ ਜਾਨੀ ਆ, ਮੈਂ ਕਿਹਾ ਹੁਣ ਪਾ ਕੇ ਵੇਖ ਲੈ।
ਖੁੱਲੀ ਆ ਗਰੇ, ਗਰੇ ਖੁੱਲੀ ਆ।
ਆਂਦਾ ਅੱਜ ਬੈਠੇ ਨੂੰ ਤੋਂ ਠੰਡ ਹੀ ਲੱਗੀ ਗਈ। ਤੇ ਮੈਂ ਕਿਹਾ ਵੀ ਫਿਰ ਕੱਲ ਤੋਂ ਇੱਕ ਲੀੜਾ ਥੱਲੇ ਹੋਰ ਪਾ ਲਿਆ ਕਰੀਂ ਤੇ ਆਪਦੀ ਮੰਮੀ ਤੋਂ ਉਹਦਾ ਲੱਕ ਖੁੱਲਾ ਕਰਾ ਲਾ।
ਹਾਂ, ਇਹਨੂੰ ਨਾ ਥੱਲੋਂ ਲੱਤਾਂ ਤੋਂ ਠੰਡ ਘੱਟ ਲੱਗਦੀ ਹੈ ਕਹਿੰਦਾ ਮੈਨੂੰ।
ਹੂੰ ਉੱਤੋਂ ਤਾਂ ਆਖੀ ਤਾਂ ਨਾ ਉੱਤੋਂ ਠੰਡ ਲੱਗੀ ਜਾਂਦੀ
ਸਲੈਕਸ ਤਾਂ ਪਾਉਂਦਾ ਹੀ ਨਹੀਂ ਇਹ ਥੱਲੋਂ ਤਾਂ, ਇਹਨੂੰ ਉੱਤੋਂ ਹੀ ਠੰਡ
ਉਹੀ ਤਾਂ ਗੱਲ
ਸੀ।
ਲੱਗਦੀ ਆ।
ਮੈਂ ਇਹਨੂੰ ਕਹੀ ਜਾਨੀ ਵੀ ਹੁਣ ਪਾ ਕੇ ਵੇਖ ਲਾ ਤੇ ਨਾ ਤਾਂ ਆਪਦੀ ਮੰਮੀ ਤੋਂ ਪਿੱਛੇ ਸਿਉਣ ਮਰਵਾ ਲਈ।
ਉਹ ਮੈਨੂੰ ਲੱਗਦਾ ਖੁੱਲੂਗੀ ਵੀ ਥੋੜੀ ਜਿਹੀ, ਉਹਦੇ ਚ ਬਾਹਲੀ ਹੈ ਹੀ ਨਹੀਂ ਵਿੱਚ ਕੱਪੜਾ।
ਚੱਲ ਜਿੰਨੀ ਕੁ ਖੁੱਲੂਗੀ ਤੇ ਉਹ ਤਾਂ ਸਿਆਲ 'ਚ ਹੀ ਪਾਉਣੀ ਆ, ਤੇ ਉਹ ਖਲਾ ਲਾ ਪੈਂਟ।
ਹੂੰ
ਹੁਣ ਆ ਚਾਰ ਦਿਨ ਤਾਂ ਥੱਲੋਂ ਦੀ ਵੱਧ ਲੀੜਾ ਇੱਕ ਪਾ ਦਿਆ ਕਰੀ। ਆਂਦਾ ਇੱਕ ਮੈਸੇਜ ਆਇਆ ਹਰਿੰਦਰ ਦਾ ਵੀ ਮੈਡਮਾਂ ਦੀ ਕੱਲ ਨੂੰ ਸਾਰੇ ਬੱਚਿਆਂ ਨੇ ਆਉਣਾ। ਮੈਂ ਕਿਹਾ ਵੀ ਹੁਣ ਫਿਰ ਸੁਬਾਹ ਸੁਬਾਹ ਤਾਂ ਧੁੰਦ ਪਊਗੀ, ਇੰਨੀਆਂ ਕਿੰਨੀਆਂ ਕੁ ਛੁੱਟੀਆਂ ਵਧਾਈ ਜਾਣ ਉਹ।
ਹੂੰ ਧੁੰਦ ਦਾ ਹਜੇ ਘੱਟੋ ਘੱਟ ਮਹੀਨਾ ਠੰਡ ਤਾਂ ਪਊਗੀ, ਫਿਰ ਹੁਣ ਮਹੀਨਾ ਥੋੜਾ ਸਕੂਲ ਬੰਦ ਰਹਿਣਗੇ।
ਹੁਣ ਜਦੋਂ ਮਹੀਨੇ ਹੀ ਉਹ ਆ, ਦਿਨੇ ਤਾਂ ਵਧੀਆ ਧੁੱਪ ਨਿਕਲ ਹੀ ਆਉਂਦੀ ਆ, ਹੁਣ ਇੰਨੀਆਂ ਫਿਰ ਕਿੰਨੀਆਂ ਕੁ ਛੁੱਟੀਆਂ ਵਧਾਈ ਜਾਣ ਉਹ।
ਹਾਂ,
ਸੋਹਣੀਆਂ ਪਾਥੀ ਨੂੰ ਕਹੀ ਜਾਂਦਾ ਨਾ।
ਚੱਲ ਤੂੰ ਵੀ ਬੈਗ ਖੋਲ ਲੈ, ਜਾ ਹੁਣ ਕੰਮ ਕਰ ਲੈ।
ਇਹਨਾਂ ਨੇ ਤਾਂ ਗਲੀ 'ਚ ਡੈਕ ਲਾ ਕੇ ਘੁੰਮਦਾ ਰਹਿੰਦਾ।
ਤੂੰ ਮੇਲੇ ਤੋਂ ਕੁਛ ਨਹੀਂ ਖਰੀਦਿਆ?
ਨਹੀਂ,
ਝੂਟੇ ਵੀ ਨਹੀਂ ਲਏ ਉੱਥੇ?
ਉਹ ਉੱਥੇ ਕਿਹੜਾ ਕੋਈ ਚੜਨ ਦਿੰਦਾ।
ਕਿਉਂ?
ਹੋਰ
ਉਹ ਹਲੇ ਵੱਡਾ ਹੋ ਗਿਆ ਨਾ, ਉਹ ਬੱਚਿਆਂ ਵਾਲਾ, ਉਹ ਬੱਚਿਆਂ ਵਾਲੇ ਹੁੰਦੇ ਆ।
ਹਾਂ, ਹਰਿੰਦਰ ਨੂੰ ਮੈਂ ਨਹੀਂ, ਮੈਂ ਕਿਹਾ ਤੂੰ ਤਾਂ ਆਖੀ ਜਾਂਦਾ ਸੀ ਤੁਹਾਡਾ ਸਿਰ ਖਾਣ ਵਾਲਾ ਲੈ ਕੇ ਆਉਂਗਾ।
ਆ
ਆਹੋ, ਉਹ ਕਹਿੰਦਾ ਡੈਡੀ ਨੇ ਦਵਾਈ ਨਹੀਂ, ਮੈਂ ਤਾਂ ਕਿਹਾ ਸੀ ਵੀ ਉਹ ਲੈਣੀ ਆ, ਡੈਡੀ ਨੇ ਦਵਾਈ ਨਹੀਂ।
ਬੰਦੂਕ ਲੈਣੀ ਸੀ ਇਹਨੇ, ਦਵਾਈ ਨਹੀਂ।
ਤੇ ਉਹਦਾ ਡੈਡੀ ਆਂਦਾ ਘਰੋਂ ਤਾਂ ਭੱਜ ਕੇ ਚੜ ਗਏ ਮੋਟਰਸਾਈਕਲ ਤੇ, ਤੇ ਉੱਥੇ ਜਾ ਕੇ ਆਖੇ ਪਹਿਲਾਂ ਸਭ ਤੋਂ ਪਹਿਲਾਂ ਤਾਂ ਮੈਂ ਪਾਣੀ ਪੀਣਾ, ਪਾਣੀ ਪਾਣੀ ਆਂਦਾ ਕਰੀ ਗਿਆ।
ਤੁਹਾਡਾ ਦਾ ਸਿਰ ਖਾਊਂਗਾ।
ਮੈਂ ਹੱਸੀ ਜਾਨੀ, ਮੈਂ ਕਿਹਾ ਵੀ ਰੱਬ ਮੇਲਾ ਵੇਖਿਆ ਸਾਡੇ ਵਾਸਤੇ ਕੀ ਲਿਆਏ,
ਮੈਂ ਉਹਨੂੰ ਪੁੱਛ ਕੇ ਆਈ ਅੰਦਰ, ਮੈਂ ਕਿਹਾ ਉਹ ਤਾਂ ਸਾਡੇ ਵਾਸਤੇ ਕੁਛ ਵੀ ਹੈ ਨਹੀਂ ਸੀਗਾ।
ਕੁਛ ਵੀ ਹੈ ਨਹੀਂ ਸੀ। ਮੈਂ ਕਿਹਾ ਮੈਂ ਕਿਹਾ ਮੈਂ ਤਾਂ ਸਾਰਾ ਦਿਨ ਪਕੌੜੇ ਪਕੌੜੇ ਕਰੀ ਗਈ, ਤੁਸੀਂ ਪਕੌੜੇ ਵੀ ਨਹੀਂ ਲਿਆ ਕੇ ਦਿੱਤੇ। ਅੱਗੋਂ ਵਾਲੇ ਅਸੀਂ ਤਾਂ ਉੱਥੇ ਖਾਏ ਆਉਣੇ ਆ।
ਤੁਸੀਂ ਤਾਂ ਖਾਇਆ ਉਹਨੇ ਆ ਉੱਥੇ,
ਕਿੱਥੇ ਕੁਛ ਨਹੀਂ ਖਾ ਗਿਆ ਇਹ।
ਖਾਦੇ ਨਹੀਂ ਗਏ ਉੱਥੇ ਅੱਜ ਮੇਲੇ ਤੇ?
ਕਿੱਥੇ ਮੇਲੇ ਤੇ ਕੀ ਸੀ?
ਲੈ ਮੇਰੇ ਤਾਂ ਖਾਣ ਨੂੰ ਬਥੇਰਾ ਕੁਛ ਹੁੰਦਾ।
ਕੁਛ ਨਹੀਂ, ਕੱਲੀ ਇੱਕ ਇੱਕ ਜਲੇਬੀ ਖਾਧੀ ਆ। ਉਹ ਵੀ ਜਿਹੜਾ ਆਪਣੇ ਲੱਕੜ ਵਾਲਾ ਭਾਈ ਨਹੀਂ ਆਇਆ ਸੀਗਾ, ਉਹ ਉੱਥੇ ਉਹ ਕੱਢੀ ਜਾਂਦਾ ਸੀ, ਉਹ ਤੋਂ ਲਈਆਂ, ਊਂ ਤਾਂ ਮਿਲਦੀ ਨਹੀਂ ਸੀ ਉੱਥੇ।
ਉਹਨਾਂ ਦਾ ਪਿੰਡ ਆ ਹਨਾ ਉਹ।
ਹਾਂ,
ਨਹੀਂ ਕੁਛ ਖਾਧਾ ਤਾਂ
ਡੈਡੀ ਨੇ ਬਸ ਚਾਹ ਪੀ ਲਈ, ਅਸੀਂ ਚਾਹ ਨਹੀਂ ਪੀਤੀ।
ਮੇਲਾ ਵੇਖਣ ਹੀ ਗਏ ਸੀ।
ਲਓ ਜੀ, ਜਿਹੜੇ ਵੀ ਭੈਣ ਭਰਾ ਆਪਣੇ ਚੈਨਲ ਤੇ ਨਵੇਂ ਜੁੜਦੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤਾਂ ਜੋ ਹਰ ਇੱਕ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ।
ਚੱਲ
ਇੱਧਰ ਪਸ਼ੂ ਬੰਨਣ ਦੀ ਤਿਆਰੀ, ਪੈਰਾਂ 'ਚ ਬੂਟ ਪਾ ਲਓ ਦੂਜੇ,
ਚੱਲ ਵੇ ਪਾਈਏ ਆਪਣੀਆਂ ਵੇ ਉਹ ਫੱਟੀ ਲੈ ਆ, ਆਪਾਂ ਦੋਵੇਂ ਉਵੇਂ ਬੈਠੇ ਆ।
ਚੱਪਲਾਂ ਪਾਈਆਂ ਨਾਲ ਪਾਈਆਂ ਜਰਾਬਾਂ, ਤੇ ਜਰਾਬਾਂ ਵੀ ਸਾਰੀਆਂ ਗੰਦੀਆਂ ਹੋ ਜਾਣਗੀਆਂ, ਨਾਲੇ ਚੱਪਲਾਂ ਸਾਰੀਆਂ ਗੰਦੀਆਂ ਹੋ ਜਾਂਦੀਆਂ, ਫਿਰ ਉਵੇਂ ਹੀ ਅੰਦਰ ਲੈ ਜਾਂਦੇ ਆ।
ਵੀ ਆਪਾਂ ਦੋਵੇਂ ਉਵੇਂ ਬੈਠੇ, ਫੱਟੀ ਲੈ ਆ।
ਬੂਟ ਪਾ ਲਓ ਉੱਥੋਂ ਦੂਜੇ।
ਮੈਂ ਤਾਂ ਕਹਿੰਦਾ ਅੱਜ ਵੀ ਲੋਹੜੀ ਪਈ।
ਰੋਜ਼ ਹੀ ਲੋਹੜੀ ਪਾ ਲਿਆ ਕਰਗੇ, ਅੱਜ ਮਾਘੀ ਪਾ ਲਓ।
ਅੱਜ ਮਾਘੀ, ਅੱਜ ਮਾਘੀ ਪਾ।
ਚੁੱਲ੍ਹੇ ਮੂਹਰੇ ਬਹਿ ਕੇ ਹਰਮਨ ਅੱਗ ਕੋਲੇ ਆਰਾਮਦਾਰੀ ਜੀ ਆਉਂਦੀ ਹੈ ਨਾ, ਤਾਂ ਕਹਿੰਦਾ ਹਰਮਨ ਵੀ ਸੇਕਿਆ ਜਾਊਗਾ।
ਹੁਣ ਠੰਡ ਲੱਗ। ਪੜ੍ਹ ਲੋ ਜਾਓ, ਹੁਣ ਨੀ ਛੁੱਟੀਆਂ ਛਾਟੀਆਂ ਵਧਣੀਆਂ, ਛੱਡੋ ਆਸ।
ਲਓ ਜੀ, ਕੱਲ ਨੂੰ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ। ਵੀਡੀਓ ਦੇਖਣ ਲਈ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜੀ।